ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਅਧਿਆਪਕਾਂ ਨੂੰ ਸਿਖਲਾਈ ਲਈ ਵਿਦੇਸ਼ ਭੇਜਿਆ ਜਾ ਰਿਹਾ ਹੈ।
ਸਕੂਲਾਂ ਦੇ ਮੁਖੀਆਂ ਨੂੰ, ਹੈਡਮਾਸਟਰਸ ਨੂੰ ਵੱਖ-ਵੱਖ ਥਾਵਾਂ ਤੇ ਟ੍ਰੇਨਿੰਗ ਅਕੈਡਮੀਆਂ ਦੇ ਵਿੱਚ ਭੇਜਦੇ ਹਾਂ।
ਇਸ ਦਾ ਮਕਸਦ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ। ਇਸ ਦੇ ਨਾਲ ਸੂਬੇ ਭਰ ਦੇ ਹਜ਼ਾਰਾਂ ਵਿਦਿਆਰਥੀਆਂ ਨੂੰ ਫਾਇਦਾ ਹੋਵੇਗਾ।
ਇਹ ਤੋਂ ਪਹਿਲਾਂ ਢਾਈ ਸੌ ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ।
ਪੰਜਾਬ ਸਰਕਾਰ ਦੇ ਵੱਲੋਂ ਦੋ ਸੌ ਚੌਂਤੀ ਪ੍ਰਿੰਸੀਪਲਾਂ ਦੇ ਸੱਤ ਬੈਚ ਸਿੰਗਾਪੁਰ, ਇੱਕ ਸੌ ਬਵੰਜਾ ਹੈੱਡਮਾਸਟਰਾਂ ਦੇ ਤਿੰਨ ਬੈਚ ਆਈ I am Ahmedabad ਅਤੇ ਇੱਕ ਸੌ ਚੁਤਾਲੀ ਪ੍ਰਾਇਮਰੀ ਕੇਡਰ ਅਧਿਆਪਕਾਂ ਦੇ ਦੋ ਬੈਚ ਫਿਨਲੈਂਡ ਭੇਜੇ ਗਏ ਹਨ।
Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ, ਸਖਤ ਐਕਸ਼ਨ ਲਿਆ ਜਾ ਰਿਹਾ ਤੇ ਇਸੇ ਸਿਲਸਿਲੇ ਤਹਿਤ ਅੱਜ ਰਾਜਪੁਰਾ ਦੇ ਵਿੱਚ ਦੋ ਕਿਲੋ ਅੱਸੀ ਗ੍ਰਾਮ ਹੈਰੋਇਨ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਮੁਤਾਬਕ ਜੋ ਇਹ ਨੌਜਵਾਨ ਹੈ, ਦਿੱਲੀ ਤੋਂ ਹੈਰੋਇਨ ਲੈ ਕੇ ਆਏ ਸੀ ਤੇ ਪਾਤੜਾਂ ਜੋ ਹੈ ਸਪਲਾਈ ਕਰਨ ਜਾ ਰਹੇ ਸੀ ਕਿ ਰਸਤੇ ਦੇ ਵਿੱਚ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਗਿਆ ਸੀ। ਨਾਕਾ ਦੇਖ ਕੇ ਨੌਜਵਾਨਾਂ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਰਸਤੇ ਦੇ ਵਿੱਚ ਖੜੀ ਪੁਲਿਸ ਦੇ ਵੱਲੋਂ ਉਹਨਾਂ ਨੂੰ ਕਾਬੂ ਕਰ ਲਿਆ ਗਿਆ ਤੇ ਜੋ ਜਾਣਕਾਰੀ ਸਾਹਮਣੇ ਆਈ ਹੈ, ਫੜੇ ਗਏ ਨੌਜਵਾਨਾਂ ਦੇ ਕੋਲੋਂ ਦੋ ਕਿਲੋ ਅੱਸੀ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਹੋਰ ਵੀ ਕਈ ਖੁਲਾਸੇ ਹੋਣ ਦੀ ਉਮੀਦ ਹੈ ਜੋ ਜਤਾਈ ਜਾ ਰਹੀ ਹੈ।
ਸਾਡੇ ਮਾਨਯੋਗ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਦੀ ਲੜੀ ਦੇ ਵਿੱਚ ਸਬ ਡਿਵੀਜ਼ਨ ਘਨੌਰ ਨੇ ਪਿਛਲੇ ਅਠਤਾਲੀ ਘੰਟਿਆਂ ਦੇ ਵਿੱਚ ਅਸੀਂ ਚਾਰ ਐਫ ਆਈ ਆਰਾਂ ਦਰਜ ਕੀਤੀਆਂ ਨਸ਼ਿਆਂ ਵਿਰੁੱਧ। ਜੋ ਪਹਿਲੀ ਐਫ ਆਈ ਆਰ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਆਈ ਪੀ ਐਸ ਵਰੁਣ ਸ਼ਰਮਾ ਜੀ ਅਤੇ ਐਸ ਪੀ ਡੀ ਗੁਰਬੰਸ ਬੈਂਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਸਾਡੀ ਸ਼ੰਭੂ ਥਾਣੇ ਦੀ ਟੀਮ ਨੇ S H O Shambhu inspector Harpreet Singh ਅਤੇ ਚੌਂਕੀ ਇੰਚਾਰਜ ਤੇਪਲਾ ਏ ਐਸ ਆਈ ਜਸਵਿੰਦਰ ਸਿੰਘ ਨੇ ਕੱਲ੍ਹ ਦੋ ਬੰਦਿਆਂ ਨੂੰ ਕਾਬੂ ਕੀਤਾ ਤੇਪਲਾ ਮੋੜ ਤੋਂ, ਰਜਿੰਦਰ ਕੁਮਾਰ ਅਤੇ ਅੰਮ੍ਰਿਤਪਾਲ। ਇਹ ਦੋਨੇ ਦਤਾਲ ਪਾਤੜਾਂ ਦੇ ਰਹਿਣ ਵਾਲੇ ਨੇ ਅਤੇ ਇਹਨਾਂ ਕੋਲੋਂ ਇਹਨਾਂ ਕੋਲੋਂ ਇਹਨਾਂ ਦੇ ਬੈਗ ਚੋਂ ਦੋ ਕਿਲੋ ਅੱਸੀ ਗ੍ਰਾਮ ਓਪੀਐਮ ਬਰਾਮਦ ਹੋਈ, ਜਿਸ ਦੇ ਤਹਿਤ ਅਸੀਂ ਐਫ ਆਈ ਆਰ ਨੰਬਰ ਪੰਜਾਹ ਅਠਾਰਾਂ ਇਕਾਹਠ ਪਚਾਸੀ ਦਰਜ ਕਰਕੇ ਅਤੇ ਉਹ ਦਰਜ ਕਰ ਲਈ ਹੈ ਅਤੇ ਉਹਦੇ ਦੋਸ਼ੀ ਰਿਮਾਂਡ 'ਤੇ ਨੇ ਅਤੇ ਜਲਦੀ ਉਹਦੇ ਵਿੱਚ ਅਸੀਂ ਬੈਕਵਰਡ ਫਾਰਵਰਡ ਲਿੰਕ 'ਤੇ ਅਸੀਂ ਵਰਕ ਕਰ ਰਹੇ ਹਾਂ ਅਤੇ ਜਲਦੀ ਅੱਗੇ ਵੀ ਬੰਦੇ ਇਹਦੇ ਵਿੱਚ ਇਹਦੀ ਲੜੀ ਦੇ ਟਰੇਸ ਕਰਾਂਗੇ।
ਪਹਿਲਾਂ ਵੀ ਕੋਈ ਮੁਕੱਦਮੇ ਨੇ ਸਰ ਇਹਨਾਂ ਤੇ?
ਨਹੀਂ, ਉਹ ਹਜੇ ਚੈੱਕ ਕਰ ਰਹੇ ਹਾਂ ਜੀ।
ਸਰ, ਇਹ ਅਫੀਮ ਲੈ ਕੇ ਕਿੱਥੋਂ ਆ ਰਹੇ ਸੀ, ਕਿੱਥੇ ਲੈ ਕੇ ਜਾ ਰਹੇ ਸੀ?
ਇਹ ਜੀ ਇਹ ਜਿਹੜੀ ਅਫੀਮ ਸੀ, ਹਜੇ ਤੱਕ ਦੀ ਤਫਤੀਸ਼ ਮੁਤਾਬਕ ਇਹ ਦਿੱਲੀ ਦਿੱਲੀ ਸਾਈਡ ਤੋਂ ਲੈ ਕੇ ਆ ਰਹੇ ਸੀਗੇ ਤੇ ਅੱਗੇ ਨਾਕਾ ਲੱਗਿਆ ਹੋਇਆ ਸੀਗਾ, ਇਹ ਰਸਤੇ 'ਚ ਉਤਰ ਗਏ ਤੇ ਸਾਡੀ ਟੀਮ ਸਾਈਡ ਤੇ ਵੀ ਖੜੀ ਸੀ। ਜਦੋਂ ਇਹ ਇਹਨਾਂ ਨੇ ਪਾਤੜਾਂ ਜਾਣਾ ਸੀਗਾ ਤੇ ਉਧਰੋਂ ਫਿਰ ਉਤਰ ਗਏ ਤੇ ਅਸੀਂ ਮਤਲਬ ਇਹਨਾਂ ਨੂੰ ਕਾਬੂ ਕਰ ਲਿਆ।
ਅੱਗੇ ਕਿੱਥੇ ਲੈ ਕੇ ਜਾਣੀ ਸੀ ਇਹਨਾਂ ਨੇ?
ਸਰ, ਇਹਨਾਂ ਨੇ ਕਿੱਥੇ ਵੇਚਣੀ ਸੀ?
ਅੱਗੇ ਪਾਤੜਾਂ ਹੀ ਲੈ ਕੇ ਜਾਣੀ ਸੀ ਜੀ।
ਕੋਈ
ਹਜੇ ਐਗਜ਼ੈਕਟ ਇਨਵੈਸਟੀਗੇਸ਼ਨ ਆਉਣੀ ਆ, ਪਰ ਹਜੇ ਪਾਤੜਾਂ ਸਾਈਡ ਹੀ ਲੈ ਕੇ ਜਾਣੀ ਸੀ।
ਕੀ ਲੱਗਦਾ ਸਰ, ਇਹਨਾਂ ਦੇ ਕੋਈ ਇਸ ਤਰ੍ਹਾਂ ਦਾ ਅੱਗੇ ਵੀ ਲਿੰਕ ਜੁੜ ਸਕਦੇ ਨੇ?
ਜੁੜਨਗੇ ਜੀ, ਅਸੀਂ ਕਰ ਰਹੇ ਹਾਂ ਟੈਕਨੀਕਲ ਦੀ ਸੀਨੀਅਰ ਅਫਸਰਾਂ ਵੱਲੋਂ, ਸਾਡੇ ਐਸਐਸਪੀ ਸਾਹਿਬ ਆਈਪੀਐਸ ਵਰੁਣ ਸ਼ਰਮਾ ਜੀ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਮਿਲੇ ਹੋਏ ਨੇ। ਅਸੀਂ ਇਹਦੇ ਬੈਕਵਰਡ ਫਾਰਵਰਡ ਲਿੰਕ ਜਿਹੜੀ ਇਹੋ ਜਿਹੀ ਰਿਕਵਰੀ ਹੁੰਦੀ ਹੈ, ਉਹ 'ਚ ਫੜ ਕੇ ਅਸੀਂ ਜਲਦੀ ਅੱਗੇ ਵੀ ਜਿਹੜੇ ਬੰਦੇ ਨੂੰ ਦੇਣ ਜਾ ਰਿਹਾ ਸੀਗਾ, ਉਹਨੂੰ ਵੀ ਅਸੀਂ ਮਤਲਬ ਜਲਦੀ ਹੀ ਕੈਚ ਕਰ ਲਾਂਗੇ ਤੇ ਜਿੱਥੋਂ ਲੈ ਕੇ ਆਏ ਉੱਧਰ ਵੀ ਸਾਡੀਆਂ ਟੀਮਾਂ ਗਈਆਂ।
ਯੁੱਧ ਨਸ਼ੇ ਵਿਰੁੱਧ ਸਰਕਾਰ ਨੇ ਮੁਹਿੰਮ ਚਲਾਈ ਹੋਈ ਹੈ, ਉਹਦੇ ਤਹਿਤ ਲਗਾਤਾਰ ਕਾਰਵਾਈ ਹੋ ਰਹੀ ਹੈ ਨਸ਼ਾ ਤਸਕਰਾਂ ਦੇ ਉੱਤੇ, ਤਾਂ ਅੱਗੇ ਕਿਸ ਤਰੀਕੇ ਦੀ ਕਾਰਵਾਈ ਚੱਲਦੀ ਰਹੇਗੀ?
ਹਾਂਜੀ ਹਾਂਜੀ ਅੱਗੋਂ ਵੀ ਐਂ ਚੱਲਦੀ ਰਹੇਗੀ। ਇਹਦੇ ਸਬੰਧ ਦੇ ਵਿੱਚ ਅਸੀਂ ਕੱਲ੍ਹ ਘਨੌਰ ਥਾਣੇ ਦੇ ਵਿੱਚ ਵੀ ਇੱਕ ਜਵੈਲਰ ਸੀ, ਉਹ ਉਹਦੇ ਕੋਲੋਂ, ਉਹਦਾ ਮੋਹਿਤ ਭੋਲਾ ਨਾਮ ਦਾ ਲੜਕਾ ਹੈ, ਉਹਦੇ ਕੋਲੋਂ ਤਿੰਨ ਸੌ ਗ੍ਰਾਮ ਓਪੀਐਮ ਰਿਕਵਰ ਕੀਤੀ ਹੈ ਜੀ ਤੇ ਚਾਲੀ ਹਜ਼ਾਰ ਪੰਜ ਸੌ ਰੁਪਇਆ ਡਰੱਗ ਮਨੀ ਉਹਦੇ ਕੋਲੋਂ ਰਿਕਵਰ ਕੀਤੀ ਹੈ ਤੇ ਉਹ ਵੀ ਅੱਜ ਪੁਲਿਸ ਰਿਮਾਂਡ ਉਹਦਾ ਲਵਾਂਗੇ। ਉਹਦੇ 'ਚ ਵੀ ਜਿਹੜਾ ਨਾਲ ਕੋਈ ਦੋਸ਼ੀ ਟੈਂਗਲ ਹੋਊਗਾ, ਉਹਨੂੰ ਵੀ ਨੋਮੀਨੇਟ ਕਰਾਂਗੇ। ਤੇ ਇਹਦੇ ਨਾਲ ਹੀ ਅਸੀਂ ਦੋ ਐਕਸਾਈਜ਼ ਦੇ ਪਰਚੇ ਵੀ ਦਿੱਤੇ ਨੇ। ਇੱਕ ਕਸ਼ਮੀਰੀ ਲਾਲ ਸਨ ਆਫ ਉਹ ਕਸ਼ਮੀਰੀ ਲਾਲ ਦੇ ਖਿਲਾਫ ਦਿੱਤਾ, ਉਹ ਵੀ ਘਨੌਰ ਥਾਣੇ ਦਿੱਤਾ। ਇਹਦੇ ਨਾਲ ਹੀ ਇੱਕ ਪੁਰਾਣਾ ਪੈਡਲਰ ਸੀਗਾ ਸ਼ੀਸ਼ਾ ਸਿੰਘ, ਜਿਹੜਾ ਹੁਣੀ ਬੇਲ ਆਊਟ ਹੋ ਕੇ ਆਇਆ ਸੀਗਾ, ਉਹਦੇ ਖਿਲਾਫ ਵੀ ਅਸੀਂ ਸ਼ੀਸ਼ਾ ਸਿੰਘ ਸਨ ਆਫ ਦਲੀਪ ਸਿੰਘ ਵਾਸੀ ਗੋਪਾਲਪੁਰ ਦੇ ਖਿਲਾਫ ਵੀ ਅਸੀਂ ਵੀਹ ਬੋਤਲਾਂ ਨਜਾਇਜ਼ ਸ਼ਰਾਬ ਦਾ ਪਰਚਾ ਦਿੱਤਾ।
ਜੀ।
ਸਰ, ਜਿਹੜੇ ਇਹ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ, ਕੋਈ ਇਹਨਾਂ ਕੋਲ ਵਹੀਕਲ ਬਰਾਮਦ ਹੋਇਆ ਤੇ ਜਾਂ ਕੋਈ ਡਰੱਗ ਮਨੀ ਬਰਾਮਦ ਕੀਤੀ?
ਨਹੀਂ, ਇਹਨਾਂ ਕੋਲੇ ਡਰੱਗ ਮਨੀ ਕੋਈ ਨਹੀਂ, ਇਹ ਤਾਂ ਕਿਰਾਏ ਦੇ ਪੈਸੇ ਪੂਸੇ ਸੀਗੇ, ਜਾਮਾ ਤਲਾਸ਼ੀ ਸੀਗੀ। ਡਰੱਗ ਮਨੀ ਇਹਨਾਂ ਕੋਲੇ ਕੋਈ ਨਹੀਂ। ਡਰੱਗ ਮਨੀ ਘਨੌਰ ਵਾਲੇ ਰਿਕਵਰੀ ਸਾਨੂੰ ਪ੍ਰਾਪਤ ਹੋਈ ਹੈ। ਵਾਹੀਕਲ ਨਹੀਂ ਸੀ, ਇਹ ਪੈਦਲ ਸੀ, ਬੱਸ ਤੇ ਆ ਰਹੇ ਸੀ, ਇੱਥੇ ਨਾਕਾ ਦੇਖ ਕੇ ਉਤਰ ਗਏ। ਉਹ ਤੋਂ ਬਾਅਦ ਸਾਈਡ ਤੇ ਜਦੋਂ ਜਾਣ ਲੱਗੇ ਤਾਂ ਅਸੀਂ ਕਾਬੂ ਕਰ ਲਿਆ, ਮਤਲਬ ਸਾਡੀ ਟੀਮ ਹੋਰ ਖੜੀ ਸੀ।